ਆਜੋ ਤੁਹਾਨੂੰ ਸਾਡੇ ਪਿੰਡ ਦਾ ਇੱਕ ਬਹੁਤ ਹੀ ਵਧੀਆ ਸਾਡੀ ਪਾਰਟੀ ਵੱਲੋਂ ਕੀਤਾ ਨੇਕ ਉਪਰਾਲਾ ਤੁਹਾਨੂੰ ਦਿਖਾਉਂਦੇ ਆਂਗੇ। ਇਹ ਬੀਹੀ ਜੋ ਤੁਸੀਂ ਦੇਖ ਰਹੇ ਹੋ, ਕਿੰਨੀ ਸਾਫ਼ ਸੁਥਰੀ ਤੇ ਕਿੰਨੀ ਵਧੀਆ ਲੱਗ ਰਹੀ ਹੈ। ਜੇ ਅਸੀਂ ਇਹਦੇ ਪੁਰਾਣੇ ਹਾਲਾਤਾਂ ਦੀ ਗੱਲ ਕਰੀਏ, ਅੱਜ ਤੋਂ ਤਕਰੀਬਨ 10 ਕੁ ਦਿਨ ਪਹਿਲਾਂ ਦੀ ਗੱਲ ਕਰੀਏ, ਤਾਂ ਬੀਹੀ ਦੇ ਹਾਲਾਤ ਇਹੋ ਜਿਹੇ ਸੀਗੇ ਕਿ ਪਾਣੀ ਬਹੁਤ ਜ਼ਿਆਦਾ ਖੜ੍ਹਾ ਸੀ। ਅਸੀਂ ਪਾਣੀ ਦੇ ਵਿੱਚ ਵੜ ਕੇ ਬੀਹੀ ਦੀ ਮਿਣਤੀ ਕਰੀ ਸੀਗੀ ਅਤੇ ਹੁਣ ਇਹ ਬੀਹੀ ਬਣ ਕੇ ਤਿਆਰ ਹੈ। ਲੋਕਟ ਪੈ ਗਈ, ਦੋਨੇ ਸਾਈਡਾਂ ਨਾਲੀਆਂ ਦੇ ਵਿੱਚੋਂ ਪਾਣੀ ਵਧੀਆ ਲੰਘ ਰਿਹਾ, ਵਧੀਆ ਨਾਲੀਆਂ ਬਣ ਗਈਆਂ। ਅਤੇ ਬੀਹੀ ਵਾਲਿਆਂ ਨਾਲ ਗੱਲ ਕੀਤੀ ਤਾਂ ਇਹ ਬਹੁਤ ਹੀ ਖੁਸ਼ ਨੇਗੇ। ਬਹੁਤ ਹੀ ਇਹਨਾਂ ਨੇ ਸਾਨੂੰ ਧੰਨਵਾਦ ਕੀਤਾ ਅਤੇ ਬਹੁਤ ਹੀ ਵਿਚਾਰਿਆਂ ਨੇ ਸਾਡਾ ਸਤਿਕਾਰ ਕੀਤਾ ਅਤੇ ਕਹਿੰਦੇ ਵੀ ਬਹੁਤ ਵਧੀਆ, ਸਾਨੂੰ ਨਰਕ 'ਚੋਂ ਕੱਢ ਦਿੱਤਾ। ਅਸੀਂ ਆਉਣ ਵਾਲੀਆਂ ਪੰਚਾਇਤਾਂ ਨੂੰ ਇਹੀ ਅਪੀਲ ਕਰਦੇ ਹਾਂ, ਇਹੋ ਜਿਹੇ ਕੰਮ ਕਰਿਆ ਕਰੋ ਜਿਨ੍ਹਾਂ ਨੂੰ ਤੁਹਾਨੂੰ ਚੰਗਾ ਕਹਾਉਣ ਦੀ ਬਜਾਏ ਲੋਕ ਤੁਹਾਨੂੰ ਖੁਦ ਚੰਗਾ ਕਹਿਣ। ਅਤੇ ਬਾਕੀ ਗੱਲ ਰਹਿ ਗਈ ਬਾਈ ਕੰਮ ਦੀ, ਸਾਨੂੰ ਪਾਰਟੀ ਵੱਲੋਂ 5-6 ਮਹੀਨੇ ਮਿਲੇ ਸੀਗੇ। 5-6 ਮਹੀਨਿਆਂ ਦੇ ਵਿੱਚ ਅਸੀਂ ਤਕਰੀਬਨ 6-7 ਬੀਹਾਂ ਦੇ ਕੰਮ ਕੀਤੇ ਹੈਗੇ।